ਚੱਲ ਰਹੀ ਲੜੀਵਾਰ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਮੁਬਾਰਕ ਕਥਾ, ਜਿਸ ਕਥਾ ਅੰਦਰ ਅੰਮ੍ਰਿਤ ਸਰੋਵਰ ਦੀ ਖੁਦਵਾਈ ਤੋਂ ਬਾਅਦ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਵੱਲੋਂ ਸਾਈਂ ਮੀਆਂ ਮੀਰ ਦੇ ਰਾਹੀਂ ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਉਸ ਦੀ ਉਸਾਰੀ ਹੋਈ ਹੈ। ਨਾਲ ਨਾਲ ਅੰਮ੍ਰਿਤਸਰ ਸਾਹਿਬ ਜੋ ਸ਼ਹਿਰ ਹੈ, ਤਿਸ ਦੀ ਵਸੋਂ ਬਾਰੇ ਵੀ ਸਤਿਗੁਰੂ ਜੀ ਨੇ ਸਾਰਿਆਂ ਨੂੰ ਹੁਕਮ ਕੀਤਾ ਹੈ ਕਿ ਵੱਧ ਤੋਂ ਵੱਧ ਜਿਹੜਾ ਹੈ ਇੱਥੇ ਲੁਕਾਈ ਆ ਕੇ ਵਸੇ। ਰੂਹਾਨੀਅਤ ਦਾ ਭੰਡਾਰ ਵੀ ਇੱਥੇ ਹੈ, ਦੁਨਿਆਵੀ ਵਪਾਰ ਜਿਹੜਾ ਹੈ ਅਸਲ ਦੇ ਵਿੱਚ ਉਹ ਵੀ ਇੱਥੇ ਬਹੁਤ ਹੋਵੇਗਾ। ਇਸ ਪ੍ਰਕਾਰ ਕੁਝ ਜਿਹੜੇ ਨਿੰਦਕ ਨੇ, ਜਿਹੜੇ ਗੁਰੂ ਸਾਹਿਬ ਜੀ ਦੀ ਵਡਿਆਈ ਨੂੰ ਨਹੀਂ ਜਰ ਸਕੇ, ਉਹਨਾਂ ਨੇ ਲੋਕਾਂ ਨੂੰ ਭੜਕਾਉਣਾ ਸ਼ੁਰੂ ਕੀਤਾ ਹੈ ਜਿਹੜੇ ਆ ਕੇ ਵਸ ਰਹੇ ਸਨ। ਕਹਿੰਦੇ ਅਸੀਂ ਤੇ ਸ਼ੁਰੂ ਤੋਂ ਇੱਥੇ ਰਹਿ ਰਹੇ ਹਾਂ, ਸਾਨੂੰ ਪਤਾ ਇਸ ਜਗ੍ਹਾ ਦੇ ਕੀ ਹਾਲਾਤ ਨੇ। ਚਮਾਸਾ ਜਦੋਂ ਆਉਂਦਾ ਹੈ, ਬਰਸਾਤ ਹੁੰਦੀ ਹੈ ਤੇ ਇਹ ਸਾਰੀ ਜਗ੍ਹਾ ਪਾਣੀ ਦੇ ਨਾਲ ਡੁੱਬ ਜਾਂਦੀ ਹੈ, ਜਿੱਥੇ ਅੱਜ ਪਾਵਨ ਪਵਿੱਤਰ ਅਸਥਾਨ ਸ੍ਰੀ ਦਰਬਾਰ ਸਾਹਿਬ ਸੁਸ਼ੋਭਿਤ ਹੈ। ਉਸ ਬਾਰੇ ਕੁਝ ਲੋਕ ਜ਼ਿਕਰ ਕਰਦੇ ਨੇ ਤੇ ਇੱਥੇ ਜਿਹੜਾ ਵਸਣ ਦਾ ਕੋਈ ਲਾਭ ਨਹੀਂ ਹੈ। ਤੁਹਾਡੇ ਬਣਾਏ ਹੋਏ ਘਰ ਜਿਹੜੇ ਨੇ, ਕੁਝ ਸਮੇਂ ਬਾਅਦ ਪਾਣੀ ਜਦੋਂ ਆਏਗਾ, ਇੱਥੇ ਠਹਿਰੇਗਾ ਪਾਣੀ, ਬਣਾਏ ਘਰ ਢਹਿ ਢਹਿ ਜਾਣਗੇ, ਕੀਤੀ ਮਿਹਨਤ ਜਿਹੜੀ ਤੁਹਾਡੀ ਵਿਅਰਥ ਚਲੀ ਜਾਏਗੀ। ਤੇ ਇਸ ਲਈ ਜਿਹੜਾ ਹੈ ਇਸ ਜਗ੍ਹਾ ਤੇ ਕੋਈ ਵੀ ਵਸੋ ਨਾ, ਕੋਈ ਫਾਇਦਾ ਨਹੀਂ ਹੈ, ਬੇਕਾਰ ਜਗ੍ਹਾ ਹੈ ਇਤਿਆਦਿਕ ਐਸੇ ਬੋਲ ਬੋਲੇ ਨੇ। ਸੰਗਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕੋਲ ਪਹੁੰਚ ਗਈਆਂ ਤੇ ਜਾ ਕੇ ਕਹਿਣ ਲੱਗੀਆਂ, ਸਤਿਗੁਰੂ ਜੀ, ਕੁਝ ਲੋਕ ਏਦਾਂ ਇਸ ਜਗ੍ਹਾ ਬਾਰੇ ਕਹਿ ਰਹੇ ਨੇ।
ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਫਿਕਰ ਨਾ ਕਰੋ, ਜਿਹੜੇ ਏਦਾਂ ਕਹਿ ਕਹਿ ਰਹੇ ਨੇ ਨਾ, ਉਹੀ ਬਾਅਦ ਦੇ ਵਿੱਚ ਪਛਤਾਉਣਗੇ ਕਿ ਅਸੀਂ ਕਿਉਂ ਨਹੀਂ ਇੱਥੇ ਵਸੇ, ਅਸੀਂ ਇਸ ਜਗ੍ਹਾ ਤੇ ਕਿਉਂ ਨਹੀਂ ਆਪਣਾ ਘਰ ਬਣਾਇਆ। ਸੋ ਸੰਗਤਾਂ ਵੱਲੋਂ ਜੋ ਬੇਨਤੀ ਕੀਤੀ ਜਾ ਰਹੀ ਹੈ ਗੁਰੂ ਸਾਹਿਬ ਜੀ ਦੇ ਚਰਨਾਂ 'ਚ, ਆਓ ਪਾਵਨ ਇਤਿਹਾਸ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਸੁਣੀਐ ਗੁਰੂ ਗਰੀਬ ਨਿਵਾਜੂ, ਆਪ ਕਰਤ ਬੜ ਨਗਰ ਸਮਾਜੂ।
ਹੇ ਗਰੀਬ ਨਵਾਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਆਪ ਜੀ ਵੱਡਾ ਨਗਰ ਜਿਹੜਾ ਹੈ ਵਸਾਉਣ ਲੱਗੇ ਹੋ ਤੇ ਤੁਹਾਡੇ ਪਾਵਨ ਪਵਿੱਤਰ ਮੁਖਵਾਕ ਰਾਹੀਂ ਦੂਰ ਦਰੇਡੇ ਤੋਂ ਸੰਗਤ ਆ ਕੇ ਇੱਥੇ ਵਸੋਂ ਕਰ ਰਹੀ ਹੈ। ਤੁਹਾਡੇ ਹੁਕਮ ਮੁਤਾਬਕ ਇਹ ਸਭ ਕੁਝ ਹੋ ਰਿਹਾ ਹੈ।
ਸ਼੍ਰੀ ਮੁਖ ਬਾਕ ਮਹਾ ਇਹ ਬਾਸੈ, ਲక్ష్ਮੀ ਤੇਰੇ ਅਨੂਪ ਪ੍ਰਕਾਸ਼ੈ।
ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਹੁਕਮ ਹੈ, ਮੁਖਵਾਕ ਹੈ ਉਸ ਪਾਵਨ ਪਵਿੱਤਰ ਧਰਤੀ ਦੇ ਲਈ, ਜੋ ਅਸੀਂ ਰੋਜ਼ ਸੁਣਦੇ ਵੀ ਹਾਂ ਤੇ ਪੜ੍ਹਦੇ ਵੀ ਹਾਂ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਇਸ ਪਾਵਨ ਪਵਿੱਤਰ ਅਸਥਾਨ ਵਰਗਾ ਕੁੱਲ ਕਾਇਨਾਤ ਅੰਦਰ ਹੋਰ ਕੋਈ ਅਸਥਾਨ ਨਹੀਂ ਹੈ ਤੇ ਇਹਦੀ ਬਰਾਬਰੀ ਵੀ ਕੋਈ ਨਹੀਂ ਕਰ ਸਕਦਾ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹ ਬਚਨ ਨੇ ਇਸ ਪਾਵਨ ਪਵਿੱਤਰ ਧਰਤੀ ਵਾਸਤੇ, ਕਹਿੰਦੇ ਧਨ ਦੌਲਤ ਦੀ ਕੋਈ ਘਾਟ ਨਹੀਂ ਰਹੇਗੀ ਇੱਥੇ। ਲక్ష్ਮੀ ਜਿਹੜੀ ਕਹਿ ਲੋ ਕਿ ਮਾਇਆ ਜਿਹੜੀ ਹੈ ਨਾ, ਇਹ ਇਸ ਧਰਤੀ ਦੀ ਦਾਸੀ ਹੈ, ਇਸ ਪਾਵਨ ਪਵਿੱਤਰ ਸਥਾਨ ਦੀ ਦਾਸੀ ਹੈ। ਕਿਸੇ ਕਿਸਮ ਦੀ ਕੋਈ ਘਾਟ ਨਹੀਂ ਰਹੇਗੀ।
ਅਪਰ ਪੁਰਨ ਕੇ ਨਰ ਵਿਵਹਾਰੀ, ਸਹਿਤ ਹਾਸ ਇਵ ਕਰਤ ਉਚਾਰੀ।
ਹੋਰ ਨਗਰਾਂ ਦੇ ਜਿਹੜੇ ਕਾਰ ਵਿਹਾਰੀ ਮਨੁੱਖ ਨੇ ਨਾ, ਅੱਜ ਤੇ ਮਖੌਲਾਂ ਉਡਾਉਂਦੇ ਨੇ, ਹਾਸੇ ਨਾਲ ਤੁਹਾਨੂੰ ਏਦਾਂ ਕਹਿ ਰਹੇ ਹਨ।
ਚੌ ਦਿਸ਼ ਕੋ ਜਲ ਚੇ ਥਿਰ ਹੋਏ, ਕੈਸ ਤਹਾਂ ਬਸਹੁ ਕੋ ਕੋਏ।
ਕਿ ਚਾਰੇ ਪਾਸਿਆਂ ਦਾ ਜਲ ਜਿਹੜਾ ਹੈ ਇੱਥੇ ਆ ਕੇ ਖੜਾ ਹੋ ਜਾਂਦਾ ਹੈ ਤੇ ਤੁਸੀਂ ਇੱਥੇ ਕਿਉਂ ਵਸ ਰਹੇ ਹੋ? ਇਤਿਆਦਿਕ ਐਸੀਆਂ ਗੱਲਾਂ ਤੁਹਾਡੇ ਨਾਲ ਕਰ ਰਹੇ ਹਨ।
ਸਦਨ ਗਿਰੈ ਤਬ ਊਜਰ ਜੈ ਹੈ, ਬਸਨਹਾਰ ਇਤ ਉਤ ਦੁਖ ਪੈ।
ਲੋਕੀ ਕਹਿੰਦੇ ਕਿ ਸਦਨ ਭਾਵ ਘਰ, ਘਰ ਡਿੱਗ ਪੈਣਗੇ, ਤੁਸੀਂ ਉਜੜ ਜਾਓਗੇ, ਫਿਰ ਵਸਣ ਵਾਸਤੇ ਇੱਧਰ ਉੱਧਰ ਭਟਕੋਗੇ, ਦੁੱਖ ਪਾਓਗੇ।
ਸੁਨ ਸਿੱਖਿਅਨ ਤੇ ਸਤਿਗੁਰ ਕਹਿਓ, ਜਿਮ ਚਉ ਦਿਸ਼ ਜਲ ਆਵਤ ਲਇਓ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫੇਰ ਬਚਨ ਕੀਤੇ ਨੇ ਕਿ ਜਿਵੇਂ ਚਾਰੇ ਪਾਸੇ ਜਲ ਆਉਂਦਾ ਵੇਖਿਆ ਹੈ,
ਤਿਮ ਚਉ ਦਿਸ਼ ਕੇ ਨਰ ਉਮੜਾਵੈ, ਬਸਬੇ ਹੇਤ ਨਗਰ ਇਸ ਆਵੈ।
ਤਿਵੇਂ ਚਾਰੇ ਪਾਸਿਆਂ ਤੋਂ ਜਿਹੜਾ ਹੈ ਮਨੁੱਖ ਆਉਣਗੇ ਤੇ ਨਗਰ ਵਿੱਚ ਵਸਣ ਵਾਸਤੇ ਹੀ ਆਉਣਗੇ। ਇੱਥੇ ਵਸੋਂ ਬਹੁਤ ਵੱਡੀ ਹੋਵੇਗੀ।
ਬੜੇ ਜਤਨ ਤੇ ਸਦਨ ਸਥਾਨ, ਲੈ ਕਰ ਬਸਹਿ ਗਨ ਧਨਵਾਨ।
ਇਸ ਕਰਕੇ ਜਿਹੜਾ ਹੈ ਵੱਡੇ ਯਤਨਾਂ ਦੇ ਨਾਲ ਘਰ ਵਾਸਤੇ ਥਾਂ ਪ੍ਰਾਪਤ ਕਰਕੇ ਧਨਵਾਨ ਮਨੁੱਖ ਵੀ ਇੱਥੇ ਆਪਣਾ ਘਰ ਬਣਾਉਣਗੇ।
ਬ੍ਰਿੰਦ ਨਰਨ ਕੋ ਰਿਜ਼ਕ ਮਹਾਨਾ, ਆਨ ਤਰੈਂਗੇ ਹਮ ਇਸ ਖਾਨਾ।
ਇਸ ਕਰਕੇ ਜਿਹੜਾ ਹੈ ਬਹੁਤ ਮਨੁੱਖ ਕੋਈ ਆਪਣੀ ਫਸਲਵਾੜੀ ਲੈ ਕੇ ਇੱਥੇ ਵਪਾਰ ਕਰੇਗਾ। ਜਿਵੇਂ ਆਪਾਂ ਪਿੱਛੇ ਤਿੰਨ ਚਾਰ ਦੀਵਾਨਾਂ ਪਹਿਲਾਂ ਜਿਹੜਾ ਹੈ ਗੰਗਾ ਰਾਮ ਦਾ ਜ਼ਿਕਰ ਕੀਤਾ ਸੀ। ਉਹ ਬਠਿੰਡੇ ਦਾ ਰਹਿਣ ਵਾਲਾ ਸੀ ਤੇ ਬਾਜਰਾ ਲੈ ਕੇ ਆਇਆ ਸੀ ਤੇ ਗੁਰੂ ਸਾਹਿਬ ਜੀ ਨੇ ਬੜੀਆਂ ਖੁਸ਼ੀਆਂ ਬਖਸ਼ੀਆਂ, ਸੇਵਾ ਵਿੱਚ ਲੱਗ ਗਿਆ, ਨਿਸਵਾਰਥ ਹੋ ਗਿਆ ਤੇ ਇੰਨੇ ਭੰਡਾਰੇ ਮਾਲਕ ਨੇ ਬਖਸ਼ ਦਿੱਤੇ, ਖੋਲ ਦਿੱਤੇ ਕਿ ਕਮੀ ਕੋਈ ਨਹੀਂ ਉਹਦੇ ਘਰੇ ਰਹੀ। ਸੋ ਕਹਿਣ ਤੋਂ ਭਾਵ ਮਨੁੱਖ ਕੋਈ ਅਨਾਜ, ਕੋਈ ਪਦਾਰਥ ਲੈ ਕੇ ਆਉਣਗੇ, ਕੋਈ ਇੱਥੇ ਅਰਪਣ ਕਰਨਗੇ, ਕੋਈ ਵਪਾਰ ਵਾਸਤੇ ਆਏਗਾ।
ਖੈਬੇ ਹੇਤ ਆਏ ਸਭ ਕੋਈ, ਆਨ ਖਾਨ ਤੇ ਪਾਏ ਨ ਜੋਈ।
ਜਿਹੜਾ ਮਨੁੱਖ ਕਿਸੇ ਹੋਰ ਥਾਂ ਤੋਂ ਭੋਜਨ ਪ੍ਰਾਪਤ ਨਹੀਂ ਕਰ ਸਕੇਗਾ, ਉਹਦੇ ਵਾਸਤੇ ਗੁਰੂ ਕਾ ਲੰਗਰ ਤਿਆਰ ਹੋਵੇਗਾ। ਤੇ ਉਹ ਨਗਰੀ ਐਸੀ ਹੈ ਕਿ ਕਾਇਨਾਤ, ਕੁੱਲ ਕਾਇਨਾਤ ਦਾ ਜੀਵ ਜਿਹੜਾ ਹੈ ਭੁੱਖਾ ਸੌਂ ਸਕਦਾ ਹੈ, ਪਰ ਉਸ ਨਗਰੀ ਦੇ ਵਿੱਚ ਰਹਿਣ ਵਾਲੇ ਜਿਹੜੇ ਨੇ ਨਾ, ਉਹ ਭੁੱਖੇ ਨਹੀਂ ਸੌਂਦੇ। ਜਿਹਨੂੰ ਭੁੱਖ ਲੱਗਦੀ ਉਹ ਦਰਬਾਰ ਸਾਹਿਬ ਪਹੁੰਚ ਜਾਂਦਾ। ਇਹ ਭਵਿੱਖਤ ਬਚਨ ਨੇ, ਅਜੇ ਤੇ ਸਥਾਨ ਬਣ ਰਿਹਾ ਹੈ। ਗੁਰੂ ਸਾਹਿਬ ਜੀ ਨੇ ਨੀਂਹ ਪੱਥਰ ਰੱਖਿਆ ਹੈ, ਵਸੋਂ ਅਜੇ ਸ਼ੁਰੂ ਹੋਈ ਹੈ। ਸਤਿਗੁਰੂ ਜੀ ਕਹਿੰਦੇ ਕਿਸੇ ਨੂੰ ਹਰ ਇੱਕ ਮਨੁੱਖ ਨੂੰ ਜੇਕਰ ਹੋਰ ਜਗ੍ਹਾ ਤੋਂ ਭੋਜਨ ਨਹੀਂ ਮਿਲਿਆ ਨਾ, ਇੱਥੇ ਜ਼ਰੂਰ ਮਿਲੇਗਾ। ਅੱਜ ਉਹ ਗੱਲਾਂ ਕਰ ਰਹੇ ਨੇ, ਉਹ ਵੀ ਇਹ ਗੱਲ ਸੁਣ ਲੈਣ ਕਿ ਇਹ ਅਸਥਾਨ ਜਿਹੜਾ ਹੈ ਅਸਲ ਦੇ ਵਿੱਚ ਇਹਦੇ ਅੰਦਰ ਕੋਈ ਘਾਟ ਨਹੀਂ ਹੋਵੇਗੀ।
ਗੁਰਪੁਰ ਦਿਨ ਪ੍ਰਤਿ ਵਧੈ ਵਿਸਾਲਾ, ਕਰੈ ਵਾਸ ਨਰ ਸਦਾ ਸੁਖਾਲਾ।
ਇਸ ਪ੍ਰਕਾਰ ਬੜੇ ਕਹਿ ਲੋ ਕਿ ਅਸਲ ਦੇ ਵਿੱਚ ਜੀਵ ਇੱਥੇ ਆ ਕੇ ਵਸਣਗੇ। ਗੁਰਪੁਰ ਨਿਸ ਦਿਨ ਪ੍ਰਤ ਵਧੇ ਵਿਸਾਲਾ, ਗੁਰੂ ਕੀ ਨਗਰੀ ਦਿਨ ਪ੍ਰਤੀ ਦਿਨ ਵਧੇਗੀ, ਵਿਸਥਾਰ ਹੋਵੇਗਾ ਇਹਦਾ। ਮਨੁੱਖ ਇੱਥੇ ਵਸਣਗੇ ਤੇ ਜਿਹੜੇ ਵਸਣਗੇ ਉਹ ਸੁਖੀ ਰਹਿਣਗੇ।
ਜੀਵਤ ਸਿਮਰੈ ਹਿਰਦੇ ਗੋਬਿੰਦ, ਹਰਿ ਮੰਦਰ ਮੈਂ ਹੋਇ ਕਰ ਬ੍ਰਿੰਦ।
ਸਾਰੇ ਜਿਉਂਦਿਆਂ ਹਰਿਮੰਦਰ ਸਾਹਿਬ ਵਿੱਚ ਜਿਹੜਾ ਹੈ ਇਕੱਠੇ ਹੋ ਕੇ ਤੇ ਪਰਮਾਤਮਾ ਦਾ ਸਿਮਰਨ ਕਰਨਗੇ ਤੇ ਬਖਸ਼ਿਸ਼ ਉਹਨਾਂ ਤੇ ਬਹੁਤ ਵੱਡੀ ਹੋਵੇਗੀ।
ਕਰੈ ਜੀਵਿਕਾ ਬਸ ਗੁਰਪੁਰ ਮੈਂ, ਸਤਿਗੁਰ ਸ਼ਬਦ ਧਾਰ ਕਰੇ ਉਰ ਮੈਂ।
ਇਸ ਪ੍ਰਕਾਰ ਗੁਰੂ ਸਾਹਿਬ ਜੀ ਦੀ ਨਗਰੀ ਵਿੱਚ ਵਸ ਕੇ ਆਪਣੀ ਜਿਹੜਾ ਹੈ ਕਹਿ ਲੋ ਕਿ ਕਿਰਤ ਕਮਾਈ ਵੀ ਇੱਥੇ ਕਰਨਗੇ, ਜੀਵਿਕਾ ਜਿਹੜੀ ਹੈ ਉਹ ਵੀ ਤੋਰਨਗੇ ਤੇ ਗੁਰੂ ਕਾ ਸ਼ਬਦ ਵੀ ਆਪਣੇ ਹਿਰਦੇ ਵਿੱਚ ਧਾਰਨ ਕਰਨਗੇ।
ਅੰਤ ਸਮੈ ਗਤ ਪਾਏ ਸੁਖਾਰੇ, ਦੋਇ ਲੋਕਨ ਕੇ ਕਾਰਜ ਸਾਰੇ।
ਅੰਤ ਸਮੇਂ ਉਹ ਸੁਖਾਲੀ ਗਤੀ ਪ੍ਰਾਪਤ ਕਰਨਗੇ, ਮੁਕਤੀ ਪ੍ਰਾਪਤ ਹੋਏਗੀ ਉਹਨਾਂ ਨੂੰ ਤੇ ਦੋਨਾਂ ਜਹਾਨਾਂ ਵਿੱਚ ਜਿਹੜਾ ਹੈ ਉਹਨਾਂ ਦਾ ਕਾਰਜ ਪੂਰਨ ਹੋ ਜਾਏਗਾ।
ਨਿੰਦਕ ਦੁਸ਼ਟ ਬਿਲੋਕ ਨ ਸਕਈ, ਦੁਖੀ ਹੋਤ ਪਰ ਸੁਖ ਕੋ ਤਕਈ।
ਇਸ ਪ੍ਰਕਾਰ ਜਿਹੜੇ ਨਿੰਦਕ ਨੇ, ਦੁਸ਼ਟ ਨੇ, ਵੇਖ ਨਹੀਂ ਸਕਣਗੇ ਤੇ ਉਹ ਦੂਸਰੇ ਦੇ ਸੁੱਖ ਨੂੰ ਵੇਖ ਕੇ ਦੁਖੀ ਹੀ ਹੁੰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਦੀਆਂ ਬਾਤਾਂ ਸੁਣ ਕੇ ਆਏ ਹੋ ਨਾ, ਉਹ ਤੇ ਖੁਦ ਅੰਦਰ ਤੋਂ ਦੁਖੀ ਨੇ ਅਗਲੇ, ਤੁਹਾਨੂੰ ਕਿਵੇਂ ਉਹ ਜਿਹੜਾ ਹੈ ਸੁਖੀ ਵੇਖ ਸਕਦੇ ਨੇ? ਇਸ ਕਰਕੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਓ। ਉਸ ਦੂਸਰੇ ਦੇ ਸੁੱਖ ਨੂੰ ਵੇਖ ਕੇ ਜਿਹੜਾ ਹੈ ਅੰਦਰੋਂ ਅੰਦਰੀ ਦੁਖੀ ਹੁੰਦੇ ਹਨ।
ਸੋ ਪਛ ਪਛ ਜਬ ਜਾਵੈ ਹਾਰ, ਸ਼ਰਨ ਪਰੈ ਸਤਿਗੁਰ ਦਰਬਾਰ।
ਉਹ ਜਦੋਂ ਸੜ ਸੜ ਕੇ ਅੰਦਰੋਂ ਅੰਦਰੀ ਕਹਿ ਲੋ ਕਿ ਹਾਰ ਜਾਣਗੇ ਨਾ, ਫਿਰ ਗੁਰੂ ਦਰਬਾਰ ਅੰਦਰ ਆ ਕੇ ਗੁਰੂ ਦੀ ਚਰਨੀ ਪੈਣਗੇ। ਹਾਲੇ ਗੱਲਾਂ ਬਣਾਉਣ ਦਿਓ ਉਹਨਾਂ ਨੂੰ, ਕੋਈ ਗੱਲ ਨਹੀਂ। ਜੇ ਉਹ ਕਹਿੰਦੇ ਨੇ ਨਾ ਨਗਰੀ ਇਹ ਡੁੱਬ ਜਾਏਗੀ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਕੀ ਪਤਾ ਅਣਜਾਣ ਮਨੁੱਖਾਂ ਨੂੰ ਕਿ ਇਹ ਤੇ ਐਸੀ ਨਗਰੀ ਹੈ, ਐਸਾ ਅੰਮ੍ਰਿਤ ਸਰੋਵਰ ਹੈ ਜਿਹੜਾ ਅਸਲ ਦੇ ਵਿੱਚ ਡੁੱਬਿਆਂ ਹੋਇਆਂ ਨੂੰ ਭਵਜਲ ਤੋਂ ਅਸਲ ਦੇ ਵਿੱਚ ਪਾਰ ਕਰ ਦੇਗਾ।
ਇਹ ਐਸੀ ਧਰਤੀ ਹੈ। ਤੇ ਗੁਰੂ ਸਾਹਿਬ ਜੀ ਨੇ ਇਸ ਪ੍ਰਕਾਰ ਸਮਝਾਇਆ ਹੈ,
ਨਹੀਂ ਬਸੈ ਪਛਤਾਵੈ ਪਾਛੈ, ਸੁਖ ਆਛੋ ਪਿਖ ਬਸਬੋ ਬਾਛੈ।
ਇਸ ਨਗਰੀ ਵਿੱਚ ਨਾ ਵਸਣ ਕਰਕੇ ਜਿਹੜਾ ਨਹੀਂ ਵਸੇਗਾ ਨਾ, ਉਹ ਪਛਤਾਏਗਾ। ਚੰਗੇ ਸੁੱਖਾਂ ਨੂੰ ਵੇਖ ਕੇ ਜਿਹੜਾ ਫਿਰ ਇਸ ਨਗਰ ਦੇ ਵਿੱਚ ਵਸਣਾ ਉਹੀ ਮਨੁੱਖ ਚਾਹਣਗੇ ਜਿਹੜੇ ਅੱਜ ਗੱਲਾਂ ਕਰਦੇ ਹਨ।
ਸੁਨ ਸੁਨ ਸੇਵਕ ਭਏ ਪ੍ਰਸੰਨ, ਕਹਿਤ ਬਾਤ ਸ਼੍ਰੀ ਗੁਰ ਤਨ ਤਨ।
ਇਹ ਜਦੋਂ ਬਚਨ ਸੁਣੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਸਿੱਖ ਖੁਸ਼ ਹੋ ਗਏ, ਪ੍ਰਸੰਨ ਹੋਏ ਨੇ ਤੇ ਸਾਰੇ ਆਪਣੇ ਮੁਖ ਚੋਂ ਕਹਿ ਰਹੇ ਨੇ, ਧੰਨ ਗੁਰੂ ਅਰਜਨ, ਧੰਨ ਗੁਰੂ, ਧੰਨ ਗੁਰੂ, ਇਸ ਪ੍ਰਕਾਰ ਕਹਿ ਰਹੇ ਹਨ।
ਦਿਨ ਪ੍ਰਤ ਬਸੈ ਆਨ ਕਰ ਨਏ, ਨਰ ਕੁਟੰਬ ਜੁਤ ਕਰ ਗਨ ਪਏ।
ਦਿਨ ਪ੍ਰਤੀ ਦਿਨ ਹੁਣ ਜਿਹੜਾ ਹੈ ਲੋਕ ਆ ਕੇ ਵਸ ਰਹੇ ਨੇ, ਪਰਿਵਾਰਾਂ ਸਮੇਤ ਜਿਹੜਾ ਇੱਥੇ ਆ ਕੇ ਘਰ ਬਣਾ ਰਹੇ ਨੇ ਤੇ ਵਸੋਂ ਦਾ ਜਿਹੜਾ ਕਾਰਜ ਹੈ ਉਹ ਫਿਰ ਚੱਲ ਰਿਹਾ ਹੈ।
ਖੁਲਿਓ ਬਾਜ਼ਾਰ ਹੇਤ ਵਿਵਹਾਰਾ, ਸਤਿਗੁਰ ਸਭ ਕੀ ਕਰੈ ਸੰਭਾਰਾ।
ਕਾਰ ਵਿਹਾਰ ਵਾਸਤੇ ਮਾਰਕੀਟ ਖੁੱਲ ਗਈ, ਬਾਜ਼ਾਰ ਖੁੱਲ ਗਏ ਨੇ ਤੇ ਸਤਿਗੁਰੂ ਜੀ ਸਾਰਿਆਂ ਦੀ ਸੰਭਾਲ ਕਰਦੇ ਹਨ।
ਕੇਤਕ ਮਾਸ ਬਤੀਤੇ ਜਬੈ, ਬੈਠੇ ਸੌਦਾ ਲੈ ਕਰ ਸਭੈ।
ਜਦ ਕਈ ਮਹੀਨੇ ਬਤੀਤ ਹੋ ਕੇ ਸਾਰੇ ਜਿਹੜਾ ਹੈ ਕੋਈ ਨਾ ਕੋਈ ਪਦਾਰਥ ਸੌਦਾ ਲੈ ਕੇ ਬੈਠਾ ਹੈ। ਲਾ ਕੇ ਇੱਥੇ ਬੈਠੇ ਆ, ਪਰ ਸਾਡਾ ਜਿਹੜਾ ਵਪਾਰ ਹੈ ਅਸਲ ਦੇ ਵਿੱਚ ਉਹ ਨਹੀਂ ਚੱਲ ਰਿਹਾ।
ਸਰਬ ਪਾਤ ਕੋ ਸੌਦਾ ਲੈ ਕੇ, ਹੇਤ ਜੀਵ ਕਾ ਇੱਛਾ ਕਹਿ ਕੇ।
ਅਸੀਂ ਜਿਹੜਾ ਹੈ ਹਰ ਇੱਕ ਪ੍ਰਕਾਰ ਦਾ ਸੌਦਾ ਲੈ ਕੇ ਜੀਵਿਕਾ ਵਾਸਤੇ, ਭਾਵ ਜਿਹੜਾ ਹੈ ਕਿਰਤ ਕਮਾਈ ਵਾਸਤੇ ਅਸੀਂ ਜਿਹੜਾ ਹੈ ਉਡੀਕ ਰਹੇ ਹਾਂ ਸਾਰਿਆਂ ਨੂੰ, ਇੱਛਾ ਧਾਰਨ ਕਰਕੇ ਇੱਥੇ ਆਏ ਸੀ।
ਸਕਲ ਕੁਟੰਬ ਦਾਰ ਹਮ ਹੈ, ਸਭ ਹਿਨ ਕੇਰ ਗੁਜ਼ਾਰੋ ਚਹੈ।
ਇਸ ਪ੍ਰਕਾਰ ਜਿਹੜਾ ਹੈ ਸਾਰਾ ਪਰਿਵਾਰ ਇੱਥੇ ਆਇਆ ਹੈ ਤੇ ਗੁਜ਼ਾਰਾ ਤੇ ਫਿਰ ਚਲਾਉਣਾ ਤੇ ਕਿਰਤ ਕਮਾਈ ਜਿਹੜਾ ਹੈ ਅਸਲ ਦੇ ਵਿੱਚ ਉਹਦੇ ਲਈ ਅਸੀਂ ਕੁਝ ਵਪਾਰ ਆਪਣਾ ਕਰ ਰਹੇ ਹਾਂ, ਪਰ ਉਹ ਚੰਗੀ ਤਰ੍ਹਾਂ ਚੱਲ ਨਹੀਂ ਰਿਹਾ।
ਜਬ ਤੇ ਖੋਲੀ ਆਨ ਦੁਕਾਨ, ਬੈਠੇ ਰਹੇ ਪ੍ਰਤੀ ਖਨਵਾਨ।
ਅਸੀਂ ਤੇ ਉਡੀਕ ਕਰਕੇ ਉਡੀਕਾਂ ਕਰ ਰਹੇ ਨੇ ਕਿ ਕੋਈ ਨਾ ਕੋਈ ਆਵੇ, ਸਾਡਾ ਸੌਦਾ ਖਰੀਦੇ, ਪਰ ਇੰਨਾ ਕਹਿ ਲਓ ਕਿ ਕੁਝ ਵਪਾਰ ਸਾਡਾ ਹੋ ਨਹੀਂ ਰਿਹਾ।
ਨਹੀਂ ਖਰੀਦ ਕਰਨ ਕੋ ਆਵੈ, ਸੌਦਾ ਅਲਪ ਕਬੋ ਇਕ ਜਾਵੈ।
ਕੋਈ ਖਰੀਦਣ ਵਾਸਤੇ ਨਹੀਂ ਆਉਂਦਾ, ਕਦੀ ਕਦੀ ਕਹਿ ਲਓ ਕਿ ਥੋੜਾ ਬਹੁਤ ਸੌਦਾ ਸਾਡਾ ਵਿਕ ਜਾਂਦਾ ਹੈ।
ਯਾ ਤੇ ਨਹਿ ਪਰਵਾਰ ਗੁਜ਼ਾਰਾ, ਜਿਸ ਜਿਸ ਤੇ ਸਭ ਕੋ ਬਨੈ ਆਹਾਰਾ।
ਇਸ ਕਰਕੇ ਜਿਹੜਾ ਹੈ ਹੁਣ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਇਦਾਂ ਤੇ ਫਿਰ ਗੁਜ਼ਾਰਾ ਨਹੀਂ ਚੱਲਣਾ ਨਾ, ਪੇਟ ਤੇ ਭਰਨਾ ਹੈ, ਰਿਜ਼ਕ ਚਾਹੀਦਾ ਹੈ। ਇਸ ਲਈ ਅਸੀਂ ਤਰਲਾ ਲੈ ਕੇ ਤੁਹਾਡੇ ਕੋਲ ਆਏ ਹਾਂ।
ਪਟ ਪਹਿਰਨ ਕੋ ਖਰਚ ਮਹਾਨਾ, ਵਿਆਹ ਆਦ ਉਤਸਵ ਜੇ ਨਾਨਾ।
ਹੁਣ ਪਹਿਨਣ ਵਾਸਤੇ ਕੱਪੜੇ ਵੀ ਚਾਹੀਦੇ ਨੇ, ਖਰਚਾ ਵੀ ਉਹਦਾ ਹੁੰਦਾ ਹੈ। ਕੋਈ ਵਿਆਹ ਸ਼ਾਦੀ ਆ ਗਈ, ਉਹ ਉਤਸਵ ਵੀ ਕਰਨਾ ਹੈ, ਸਮਾਗਮ ਵੀ ਕਰਨਾ ਹੈ, ਉਹਦੇ ਵਾਸਤੇ ਵੀ ਮਾਇਆ ਚਾਹੀਦੀ ਹੈ।
ਕਰਿਓ ਚਹੈ ਹਮ ਬਸ ਕਰ ਜਬੈ, ਏਤੋ ਬਨਜ ਹੋਤ ਨਹਿ ਅਬੈ।
ਇੱਥੇ ਜਿਹੜਾ ਹੈ ਵਸ ਕੇ ਇੰਨਾ ਵਪਾਰ ਅਸੀਂ ਕਰਨਾ ਚਾਹੁੰਦੇ ਸੀ ਕਿ ਹਾਂ ਬਹੁਤ ਵਪਾਰ ਹੋਏਗਾ, ਪਰ ਉਹਨਾਂ ਕਹਿ ਲਓ ਕਿ ਮੁਨਾਫਾ, ਉਹਨਾਂ ਲਾਭ ਸਾਨੂੰ ਹੋ ਨਹੀਂ ਰਿਹਾ।
ਨਹੀਂ ਜੀਵਿਕਾ ਅਪਰ ਵਿਧਾਨਾ, ਬਨੈ ਨ ਅਪਰ ਕਾਰਜੇ ਨਾਨਾ।
ਸਾਡੇ ਸਾਹਮਣੇ ਹੋਰ ਕੋਈ ਕਹਿ ਲਓ ਕਿ ਤਰੀਕਾ ਜਾਂ ਵਿਧੀ ਨਹੀਂ ਹੈ ਕਿ ਜਿਸ ਰਾਹੀਂ ਅਸੀਂ ਜਿਹੜਾ ਹੈ ਆਪਣੇ ਘਰ ਨੂੰ, ਪਰਿਵਾਰ ਨੂੰ ਖਵਾ ਪਿਆ ਸਕੀਏ, ਚਲਾ ਸਕੀਏ। ਹੋਰ ਕਈ ਪ੍ਰਕਾਰ ਦੇ ਜਿਹੜੇ ਕੰਮ ਨੇ ਉਹ ਸਾਡੇ ਤੋਂ ਨਹੀਂ ਹੋ ਸਕਦੇ।
ਤੁਮ ਅੰਤਰਜਾਮੀ ਸਭ ਜਾਨੋ, ਕਰੇ ਬਸਾਵਨ ਪਾਲਨ ਠਾਨੋ।
ਆਪ ਦੀ ਆਪ ਜੀ ਤੇ ਦਿਲਾਂ ਦੀਆਂ ਜਾਣਦੇ ਹੋ, ਅੰਤਰਜਾਮੀ ਹੋ, ਤੇ ਕਿਰਪਾ ਕਰੋ ਸਾਨੂੰ ਸਾਡੀ ਪਾਲਣਾ ਕਰਨ ਵਾਲੇ ਤੁਸੀਂ ਹੋ, ਕੋਈ ਵਿਧੀ ਦੱਸੋ, ਕੋਈ ਤਰੀਕਾ ਦੱਸੋ।
ਅਪਰ ਨ ਕੋ ਮਾਲਕ ਹਮਰੋ, ਬਸੇ ਆਸਰਾ ਲੈ ਕਰ ਤੁਮਰੋ।
ਇਸ ਕਰਕੇ ਸਾਡਾ ਕੋਈ ਹੋਰ ਮਾਲਕ ਨਹੀਂ ਹੈ ਤੇ ਅਸੀਂ ਤੁਹਾਡਾ ਆਸਰਾ ਲੈ ਕੇ ਇੱਥੇ ਵਸੇ ਹਾਂ।
ਪ੍ਰਤਿਪਾਲਕ ਸਭ ਜਗ ਕੋ ਅਹੋ, ਪੁਰੈ ਆਪ ਕੋ ਬਚ ਜਿਮ ਕਹੋ।
ਇਸ ਕਰਕੇ ਜਿਹੜਾ ਹੈ ਤੁਸੀਂ ਸਾਰੇ ਜਗਤ ਦੇ ਪ੍ਰਤਿਪਾਲਕ ਹੋ, ਸਾਰਿਆਂ ਦੀ ਪਾਲਣਾ ਕਰਦੇ ਹੋ ਤੇ ਆਪ ਜੋ ਬਚਨ ਕਰਦੇ ਹੋ ਤੁਹਾਡਾ ਪੂਰਾ ਹੋ ਜਾਂਦਾ ਹੈ, ਤੇ ਸਾਡਾ ਵੀ ਤਰਲਾ ਤੁਸੀਂ ਸੁਣੋ।
ਸ਼੍ਰੀ ਅਰਜਨ ਸੁਨ ਕਰ ਸਭ ਬਿਨਤੀ, ਬਿਕਸਤ ਪਨਿਓ ਤਜੋ ਅਸ ਗਿਣਤੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਰੀ ਕਹਿ ਲੋ ਕਿ ਬੇਨਤੀ ਬੜੇ ਧਿਆਨ ਨਾਲ ਸੁਣੀ ਹੈ ਉਹਨਾਂ ਦੀ, ਤੇ ਹੱਸ ਪਏ ਸਤਿਗੁਰੂ ਤੇ ਮੁਸਕਰਾਉਂਦੇ ਹੋਏ ਕਹਿੰਦੇ ਨੇ, ਵਿਕਸਤ ਭਨਿਓ ਹੱਸ ਕੇ ਬੋਲੇ ਤਜੋ ਅਸ ਗਿਣਤੀ। ਇਸ ਤਰ੍ਹਾਂ ਦੀਆਂ ਵਿਚਾਰਾਂ ਜੋ ਤੁਹਾਡੇ ਅੰਦਰ ਚੱਲ ਰਹੀਆਂ ਨੇ ਨਾ, ਉਹਨੂੰ ਪਹਿਲਾਂ ਛੱਡੋ।
ਕਰੋ ਆਜ ਤੇ ਐਸੀ ਕਾਰ, ਜਿਸ ਤੇ ਵਧੇ ਅਧਿਕ ਵਿਵਹਾਰ।
ਅੱਜ ਤੋਂ ਤੁਸੀਂ ਐਸੀ ਕਾਰ ਕਰੋ, ਕਿਰਤ ਕਰੋ ਜਿਸ ਨਾਲ ਜਿਹੜਾ ਹੈ ਤੁਹਾਡੇ ਵਪਾਰ ਦੇ ਵਿੱਚ ਵਾਧਾ ਹੋਏਗਾ, ਲਾਭ ਹੋਵੇਗਾ।
ਉਠੋ ਪੋਰ ਕਰ ਸੌਚ ਇਸ਼ਨਾਨ, ਗੁਰਬਾਣੀ ਸੋ ਕੀਜੈ ਧਿਆਨ।
ਮੇਨ ਗੱਲ ਕਿਹੜੀ ਹੈ? ਗੁਰੂ ਸਾਹਿਬ ਜੀ ਕਹਿੰਦੇ ਠੀਕ ਹੈ, ਤੁਸੀਂ ਤਰਲਾ ਲੈ ਕੇ ਆਏ ਹੋ ਕਿ ਸਾਡੇ ਵਪਾਰ ਵਿੱਚ ਲਾਭ ਨਹੀਂ ਹੋ ਰਿਹਾ। ਸਤਿਗੁਰੂ ਜੀ ਕਹਿਣ ਲੱਗੇ ਤੁਸੀਂ ਤੇ ਸਵਖਤੇ ਉੱਠਦੇ ਹੀ ਨਹੀਂ, ਕੋਈ ਇਸ਼ਨਾਨ ਪਾਨ ਨਹੀਂ, ਕੋਈ ਪਾਠ ਪੂਜਾ ਨਹੀਂ ਹੈਗੀ ਤੁਹਾਡੇ ਕੋਲ। ਹੁਣ ਕਾਰੋਬਾਰ ਵਿੱਚ ਲਾਸ ਹੋ ਰਿਹਾ ਹੈ, ਨੁਕਸਾਨ ਹੋ ਰਿਹਾ ਹੈ, ਤੁਸੀਂ ਸਾਡੇ ਕੋਲ ਆ ਗਏ ਹੋ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਸ਼ੁਕਰ ਤੇ ਕਰਨਾ ਹੀ ਪਏਗਾ। ਜੇ ਆਪਾਂ ਅੱਠ ਦਸ ਘੰਟੇ ਆਪਣੇ ਵਪਾਰ ਵਾਸਤੇ ਕਹਿ ਲਓ ਕਿ ਕੋਈ ਦੁਕਾਨ ਤੇ ਬੈਠ ਰਿਹਾ, ਕੋਈ ਆਫਿਸ ਦੇ ਵਿੱਚ ਬੈਠ।